ਨੁਕਸਾਨ ਚੋਰੀ ਗੱਲ ਨਹੀਂ ਸੁਣਨੀ ਗੱਲਾਂ ਸੁਣੋ ਤੇ ਬੋਤਾਂ ਚ ਕੁਝ ਨਹੀਂ ਮਰਦੀ ਕਿ ਤੂੰ ਗੱਜੂਗਾ ਅੰਸਰਾਜ ਕਿ ਤੂੰ ਗੱਜੂਗਾ ਕੋਲੇ ਸਾਥ ਪਕਣਾ ਜਾਂ ਕੋਲੇ ਬੇਨਗਰਾਨਾ ਜਿੱਤੇਗਾ ਭਗਵਾਨ ਤਮਾਨ ਸਾਡੇ ਪਿੰਡ ਦੇ ਵਿੱਚ ਬੜੇ ਇਨੀ ਜੱਟਾਂ ਦੀ ਕੀਤੀ ਹੋਣੀ ਇਹ ਤਾਂ ਸਾਥ ਦਿਆ ਮੇ ਸਾਥ ਦਿਆ ਕਰੀਬ ਦਾ ਹੋ ਗਿਆ ਨੁਕਸਾਨ ਕਿਉਂਦੀ ਗੱਲ ਨਹੀਂ ਸੁਣਨੀ ਗੱਲਾਂ ਸੁਣੋ ਤੇ ਬੋਤਲਾਂ 'ਚ ਕੁਝ ਨਹੀਂ ਆ ਮਰਦੀ ਕਿ ਤੂੰ ਗਾ ਤੂੰ ਗਾ ਅਨਸਰਾ ਜਿੱਤੂਗਾ ਜਿੱਤੂਗਾ ਅਨਸਰਾ ਜਿੱਤੂਗਾ ਜਿੱਤੂਗਾ ਜਿੰਦਾਰ ਜਿੱਤੂਗਾ ਜਵਾਸ਼ੋ ਨਹੀਂ ਆ ਬਿਲਕੁਲ ਤੁਸੀਂ ਜਲਦੀ ਆਵਾਜ਼ ਨਾਲ ਬੋਲੀ ਜਾਂਦੀ ਹੋ ਮੈਨੂੰ ਪਤਾ ਸੀ ਤੁਹਾਡੇ ਪਿੰਡ ਦਾ ਚਾਰ ਪਿੰਨਾ ਵਾਲੇ ਬਰੋੜਾ ਮੰਗਦੇ ਸੀ ਰੱਖਣਾ ਅਸੀਂ ਹੰਕਾਰ ਨਾ ਰੱਖਣਾ ਪਾਗਲ ਮਲੇ ਨਾ ਰੱਖਣਾ ਅੱਡੇ ਨਾ ਰੱਖਣਾ ਜਦ ਤੱਕ ਕੋਲੇ ਬੇਨ ਕਰਾਲਾ ਜਿੱਤੇਗਾ ਪਰ ਸਾਡੀ ਧੋਨ ਨਹੀਂ ਸਾਡੀ ਪੈ ਨਹੀਂ ਸਾਡੀ ਸੁਣ ਨਹੀਂ ਜਵਾਨਾਂ ਦੀ ਜबान ਦਾ ਜਵਾਨ ਕੰਮ ਦਿੰਦੀ ਬਾਈ ਜਵਾਨ ਹੀ ਕਾਫੀ ਹੈ ਸਾਡੇ ਗਰੀਬਾਂ ਦੀ ਨਾ ਸੁਣ ਇਹਨਾਂ ਨੇ ਆ ਬਿਰਦੀ ਰੱਖੀ ਹੈ ਕਿਰਪਾ ਕਰਕੇ ਸਾਡਾ ਭਰਾ ਜੇ ਸਾਡੀ ਨਾ ਤੁਹਾਨੂੰ ਸ਼ੁਕਰ ਆ ਸਾਡੀ ਵੀ ਕਿਤੇ ਗਰੀਬਾਂ ਨੂੰ ਸੁਣੀਆਂ ਦੂਸਰੇ ਨੰਬਰ ਤੇ ਉੱਝਾ ਵਾਲਾ ਤੋਂ ਖਾਣਾ ਸਾਡੇ ਨਾਲ ਹੋ ਰਿਹਾ ਕੋਟਾ ਨੂੰ ਮੋਹਣ ਲਿਗਾ ਨਾਲ ਪਿੰਡ ਦਾ ਬੜਾ ਬੜਾ ਸਾਡੇ ਘਰਾਂ ਵਿੱਚ ਠੰਡ ਗੀਆਂ ਹੋਣ ਤੇ ਸਾਡੇ ਜਿਹੜੇ ਕਮਰੇ ਸੀਗੇ ਸਾਰੇ ਦਸਨਾਂ ਦੇ ਉਹ ਬੰਦੇ ਆ ਗਏ ਆ ਕੋਟਾ ਭਵੰਤਵਾਨ ਸਾਡੇ ਪਿੰਡ ਦੇ ਵਿੱਚ ਬੜੇ ਇਨੀ ਜੱਟਾਂ ਦੀ ਕੀਤੀ ਹੋਣੀ ਸਾਡਾ ਕੋਸਲੀ ਸਵਾਰਾ ਨਾ ਸਾਡਾ ਕਾਂਗਰਸ ਨੇ ਇਸ ਵਾਰ ਜੇ ਤੁਸੀਂ ਸਾਡੇ ਲਈ ਆਏ ਆਂ ਤੇ ਅਸੀਂ ਵੀ ਤੁਹਾਡੀ ਮਿਲਤ ਕਰਦੇ ਆਂ ਸਾਡਾ ਸਾਥ ਦਿਓ ਜੇ ਸਾਥ ਦਿਓ ਹੱਕ ਟੋਕੇ ਸਾਰਾ ਪਿੰਡ ਸਾਡੇ ਉੱਤੇ ਇਹ ਨਹੀਂ ਕਿਤਨੀ ਜਿੱਤ ਹੋਗੀ ਜਿਵੇਂ ਕਹਿੰਦੇ ਉਹਨੂੰ ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ ਗੱਲਾਂ ਸੁਣੋ ਤੇ ਬੋਤਾਂ 'ਚ ਕੁਝ ਨਹੀਂ ਆ ਮਰਦੀ ਕਿ ਤੂੰ ਗਾ ਜਿੱਤੂਗਾ ਅੰਸਰਾ ਜਿੱਤੂਗਾ ਬਿਲਕੁਲ ਤੁਸੀਂ ਜਿੰਦੀ ਆਵਾਜ਼ ਨਾਲ ਬੋਲੀ ਜਾਂਦੇ ਹੋ ਮੈਨੂੰ ਪਤਾ ਹੀ ਤੁਹਾਡੇ ਪਿੰਡਾਂ ਚਾਰ ਪਿੰਨਾ ਵਾਲੇ ਪਰੋੜਾ ਮੰਗਦੇ ਸੀ ਤੇ ਕਿਉਂ ਅਸੀਂ ਮੰਗਿਆ ਪਰੋੜਾ ਰੱਖਣਾ ਤੁਹਾਡੇ ਮਲੇਂ ਰੱਖਣਾ ਤੁਹਾਡੇ ਸਾਹ ਰੱਖਣਾ ਜਾਂ ਤੇ ਕੋਲੇ ਬਿਆਨਾ ਕਰਾ ਲੈ ਜਿੱਤੇਗਾ আর ਸਾਡੀ ਸੁਣਨੀ ਮੋਰਨ ਦਾ ਜਵਾਨ ਦਾ ਜਵਾਨ ਕੰਮ ਦਿੰਦੇ ਬਗਵਾਨ ਅਸੀਂ ਬਗਵਾਨ ਜਵਾਨ ਨਹੀਂ ਕਾਪੀ ਹੈ ਸਾਡੇ ਗਰੀਬਾਂ ਦੀ ਨਾਂ ਸੁਣੋ ਇਹਨਾਂ ਨੇ ਆ ਬਿਰਦੀ ਰੱਖੀ ਹੈ ਕਿਰਪਾ ਕਰਕੇ ਸਾਡਾ ਭਰਾ ਜਿਹੜਾ ਸਾਡੀ ਨਾਲ